ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਜੀ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਰਾਹੁਲ ਗਾਂਧੀ ਹੋਰਾਂ ਦੀ। ਸੰਸਦ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਬੋਲੇ ਨੇ, ਇੱਕ ਵਾਰ ਫਿਰ ਤੋਂ ਉਹਨਾਂ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਉਹ ਵੱਡਾ ਲੀਡਰ ਬਣਨ ਦੇ ਵੱਲ ਵੱਧ ਰਹੇ ਨੇ। ਰਾਹੁਲ ਗਾਂਧੀ ਹੋਰਾਂ ਨੇ ਸੰਸਦ ਦੇ ਵਿੱਚ ਨੀਟ, ਅਗਨੀਵੀਰ ਤੇ ਐਮਐਸਪੀ ਦਾ ਮੁੱਦਾ ਚੁੱਕਿਆ ਜੀ।
ਬਿਲਕੁਲ ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਦੇ ਵੱਲੋਂ ਪਹਿਲੀ ਵਾਰ, ਕਿਉਂਕਿ ਉਹ ਇਸ ਵੇਲੇ ਵਿਰੋਧੀ ਦਲ ਦੇ ਨੇਤਾ ਹੈਗੇ ਆ ਪਾਰਲੀਮੈਂਟ ਦੇ ਵਿੱਚ, ਤੇ ਉਹਨਾਂ ਦੇ ਵੱਲੋਂ ਐਤਕੀ ਲੋਕ ਸਭਾ ਦਾ ਮੈਂਬਰ ਚੁਣੇ ਜਾਣ ਤੋਂ ਬਾਅਦ ਤੇ ਪਹਿਲੀ ਵਾਰ ਭਾਸ਼ਣ ਦਿੱਤਾ ਗਿਆ ਤੇ ਬੜਾ ਵਿਸਥਾਰ ਦੇ ਵਿੱਚ, ਬੜਾ ਬੇਬਾਕੀ ਦੇ ਨਾਲ, ਬੜੀ ਦਲੇਰੀ ਦੇ ਨਾਲ, ਬੜੇ ਤਰਕ ਦੇ ਨਾਲ, ਬੜੇ ਤੱਥਾਂ ਦੇ ਨਾਲ ਉਹਨਾਂ ਨੇ ਆਪਣਾ ਭਾਸ਼ਣ ਦਿੱਤਾ। ਉਹ ਲੰਘੇ ਕੱਲ ਲੋਕ ਸਭਾ ਦੇ ਵਿੱਚ ਵੱਖ-ਵੱਖ ਧਰਮ ਗੁਰੂਆਂ ਦੀਆਂ ਫੋਟੋ ਲੈ ਕੇ ਗਏ ਸੀਗੇ। ਉਹਦੇ ਵਿੱਚੋਂ ਭਗਵਾਨ ਸ਼ਿਵ ਜੀ ਦੀ ਵੀ ਲੈ ਕੇ ਗਏ ਸੀ ਫੋਟੋ। ਉਹਨਾਂ ਨੇ ਫੋਟੋ ਦਿਖਾ ਕੇ ਗੱਲ ਕਹੀ ਹੈ ਕਿ ਇਹ ਉਸ ਮੁਦਰਾ ਦੇ ਵਿੱਚ ਬੈਠੇ ਆ, ਤ੍ਰਿਸ਼ੂਲ ਧਰਤੀ ਦੇ ਵਿੱਚ ਗੱਡ ਕੇ, ਵੀ ਲੋਕਾਂ ਦੇ ਵਿੱਚ ਹਿੰਸਾ ਬਿਲਕੁਲ ਨਹੀਂ ਕਰਨੀ ਗੀ, ਹਿੰਸਾ ਤੋਂ ਰੁਕਣਾ। ਫਿਰ ਉਹਨੇ ਮਹਾਤਮਾ ਬੁੱਧ ਦੀ ਫੋਟੋ ਦਿਖਾਈ ਆ ਵੀ ਇਹ ਵੀ ਉਸੇ ਮੁਦਰਾ ਦੇ ਵਿੱਚ ਬੈਠੇ ਆ ਤੇ ਇਹ ਵੀ ਦੇਖੋ ਕਹਿੰਦੇ ਵੀ ਭਾਈ ਹਿੰਸਾ ਬਿਲਕੁਲ ਨਹੀਂ ਕਰਨੀ ਚਾਹੀਦੀ। ਫਿਰ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਚਾਰ ਉਦਾਸੀਆਂ ਕੀਤੀਆਂ, ਉਹ ਵੀ ਉਸ ਮੁਦਰਾ ਦੇ ਵਿੱਚ ਬੈਠੇ ਆ ਵੀ ਭਾਈ ਹਿੰਸਾ ਦੇ ਵਿੱਚ ਸਾਡਾ ਕੋਈ ਵਿਸ਼ਵਾਸ ਨਹੀਂ ਆ, ਅਹਿੰਸਾ ਦੇ ਰਾਹ ਦੇ ਉੱਤੇ ਆ। ਫਿਰ ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇਹ ਯਿਸੂ ਮਸੀਹ ਦੀ ਤਸਵੀਰ ਦੇਖ ਲਓ, ਇਹ ਵੀ ਉਸੇ ਮੁਦਰਾ ਦੇ ਵਿੱਚ ਬੈਠੇ ਆ। ਯਾਨੀ ਕਿ ਹਰ ਧਰਮ ਗੁਰੂ ਆ ਜਿਹੜਾ, ਉਹਨੇ ਹਿੰਸਾ ਤੋਂ ਮੁਕਤੀ ਦੀ ਗੱਲ ਕਹੀ ਆ, ਹਿੰਸਾ ਦੇ ਨੇੜੇ ਨਾ ਜਾਓ। ਪਰ ਜਿਹੜੀ ਬੀਜੇਪੀ ਆ, ਜਿਹੜੇ ਲੋਕ ਆ ਇਹ ਹਿੰਦੂ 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 ਕਰਦੇ, ਇਹ ਹਿੰਸਾ ਦੇ ਵਿੱਚ ਯਕੀਨ ਕਿਉਂ ਰੱਖਦੇ ਆ? ਆਹ ਗੱਲ ਕਹੀ ਤਾਂ ਪਾਰਲੀਮੈਂਟ 'ਚ ਰੌਲਾ ਪੈ ਗਿਆ। ਪ੍ਰਧਾਨ ਮੰਤਰੀ ਨੇ ਖੁਦ ਉੱਠ ਕੇ ਗੱਲ ਕਹੀ ਕਿ ਇਸ ਵੇਲੇ ਇਹਨਾਂ ਦੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ, ਸੈਂਕੜੇ ਕਰੋੜ ਲੋਕਾਂ ਨੂੰ ਇਹਨਾਂ ਦੇ ਵੱਲੋਂ ਹਿੰਸਕ ਕਿਹਾ ਜਾ ਰਿਹਾ ਵੀ ਹਿੰਦੂਆਂ ਨੂੰ। ਉਹ ਕਹਿੰਦੇ ਜੀ ਕਿ ਮੈਂ ਹਿੰਦੂਆਂ ਨੂੰ ਨਹੀਂ ਕਹਿ ਰਿਹਾ, ਹਿੰਦੂ ਤਾਂ ਪਿਆਰ ਦੀ ਗੱਲ ਕਰਦੇ ਆ, ਹਿੰਦੂ ਧਰਮ ਦੇ ਵਿੱਚ ਤਾਂ ਕਿਤੇ ਵੀ ਹਿੰਸਾ ਬਾਰੇ ਗੱਲ ਕਹੀ ਨਹੀਂ ਗਈ, ਹਿੰਦੂ ਧਰਮ ਤਾਂ ਅਹਿੰਸਾ ਦੀ ਗੱਲ ਕਰਦਾ, ਇਹ ਤਾਂ ਵੋਟਾਂ ਦੀ ਖਾਤਰ ਤੁਹਾਡੇ ਵਰਗੇ ਕੁਝ ਲੋਕਾਂ ਦੇ ਵੱਲੋਂ ਇਹ ਕੁਝ ਕੀਤਾ ਜਾਂਦਾ ਜਿਹੜਾ ਕਿ ਨਹੀਂ ਕਰਨਾ ਚਾਹੀਦਾ। ਫਿਰ ਉਹਨਾਂ ਨੇ ਨੀਟ ਦੇ ਉੱਤੇ ਗੱਲ ਕੀਤੀ ਆ। ਉਹ ਕਹਿੰਦੇ ਕਦੇ ਕਿਤੇ ਪੇਪਰ ਲੀਕ ਹੋ ਗਿਆ, ਕਦੇ ਕਿਤੇ ਪੇਪਰ ਲੀਕ ਹੋ ਗਿਆ, ਇਹ ਕਾਰਪੋਰੇਟ ਪੇਪਰ ਬਣ ਗਿਆ, ਇਹ ਕਾਬਲੀਅਤ ਦਾ ਪੇਪਰ ਰਿਹਾ ਨਹੀਂ। ਫਿਰ ਉਹ ਕਹਿੰਦੇ ਜੀ ਕਿ ਅਗਨੀਵੀਰ ਯੋਜਨਾ, ਜੇ ਕਿਤੇ ਸਾਡੀ ਸਰਕਾਰ ਆ ਜਾਂਦੀ ਅਗਨੀਵੀਰ ਯੋਜਨਾ ਨੂੰ ਅਸੀਂ ਖਤਮ ਕਰਕੇ ਚੁੱਲ੍ਹੇ ਦੇ ਵਿੱਚ ਪਾ ਦੇਣਾ ਸੀ, ਕਿਉਂਕਿ ਜਿਹੜੀ ਯੋਜਨਾ ਸ਼ਹੀਦਾਂ ਦੇ ਵਿੱਚ ਵੰਡੀਆਂ ਪਾਉਂਦੀ ਹੋਵੇ, ਜਿਹੜੀ ਯੋਜਨਾ ਜਵਾਨੀ ਨੂੰ ਗੁੰਮਰਾਹ ਕਰਦੀ ਹੋਵੇ, ਉਸ ਯੋਜਨਾ ਤੋਂ ਕਰਾਉਣਾ ਕੀ ਆ। ਉਹ ਕਹਿੰਦੇ ਵੀ ਦੁਨੀਆ ਦੇ ਵਿੱਚ ਐਸੀ ਦੇਖੋ ਕੀ ਗੱਲ ਬਣੀ ਪਈ ਹੈ, 6 ਮਹੀਨੇ ਟ੍ਰੇਨਿੰਗ ਦੇ ਕੇ ਤੇ ਤੁਸੀਂ ਬੰਦੂਕ ਫੜਾ ਕੇ ਤੇ ਬਾਰਡਰ ਤੇ ਭੇਜ ਦਿੰਦੇ ਆ, 4 ਸਾਲਾਂ ਬਾਅਦ ਰਿਟਾਇਰ ਬੰਦਾ। ਜਦ ਕਿ ਚੀਨ ਦੇ ਵਿੱਚ ਤਾਂ 5-6 ਸਾਲ ਦੀ ਟ੍ਰੇਨਿੰਗ ਹੀ ਚੱਲਦੀ ਹੈ। ਉਹ ਕਹਿੰਦੇ ਵੀ ਇਸ ਵੇਲੇ ਸ਼ਹੀਦਾਂ ਨੂੰ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਤੁਸੀਂ ਵੱਖ-ਵੱਖ ਧਰਮਾਂ ਦੇ ਨਾਲ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਜੋੜ ਰਹੇ ਹੋ, ਵਰਗ ਵੰਡ ਕਰ ਰਹੇ ਹੋ। ਫਿਰ ਉਹਨਾਂ ਨੇ ਗੱਲ ਕੀਤੀ MSP ਦੀ। ਉਹ ਕਹਿੰਦੇ ਦੇਖੋ ਕਿਸਾਨਾਂ ਨੂੰ MSP ਦੀ ਲੀਗਲ ਗਰੰਟੀ ਤੁਸੀਂ ਕਿਉਂ ਨਹੀਂ ਦਿੰਦੇਗੇ? ਤੁਸੀਂ ਗੱਲੀਂ ਬਾਤੀ ਬਹੁਤ ਕੁਝ ਕਰਦੇ ਪਰ ਪ੍ਰੈਕਟੀਕਲ ਤੌਰ ਤੇ ਕੀ ਕਰਦੇ ਆ? ਸੋ ਰਾਹੁਲ ਗਾਂਧੀ ਨੇ ਕੱਲ੍ਹ ਜਿਹੜਾ ਭਾਸ਼ਣ ਦਿੱਤਾ ਉਹ ਬਹੁਤ ਜ਼ਬਰਦਸਤ ਸੀ, ਬਹੁਤ ਤਰਕ ਵਾਲਾ ਸੀ, ਤੱਥ ਭਰਪੂਰ ਸੀ ਤੇ ਬੀਜੇਪੀ ਦੇ ਉੱਤੇ ਸ਼ਬਦਕ ਵਾਰ ਕਰਨ ਵਾਲਾ ਸੀ। ਸੋ ਦੇਖਦੇ ਭਾਈ ਅੱਜ ਕੀ ਬਣਦਾ ਇਸ ਮਸਲੇ ਦੇ ਵਿੱਚ। ਇਹ ਨਵੀਂ ਚੁਣੀ ਗਈ ਪਾਰਲੀਮੈਂਟ ਦਾ ਪਹਿਲਾ ਸੈਸ਼ਨ ਹੈਗਾ। ਲੰਘੇ ਕੱਲ Punjab ਦੇ ਮੈਂਬਰ ਪਾਰਲੀਮੈਂਟਾਂ ਦੇ ਵਿੱਚੋਂ ਵੀ ਕੁਝ ਨੇ ਸੋਹਣਾ ਭਾਸ਼ਣ ਦਿੱਤਾ। ਰਾਜਾ ਵੜਿੰਗ ਨੇ ਲੰਘੇ ਕੱਲ ਸਿੱਧੂ ਮੂਸੇਵਾਲੇ ਦਾ ਮੁੱਦਾ ਚੁੱਕਿਆ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕਿਸਾਨੀ ਮੁੱਦਾ ਚੁੱਕਿਆ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੀ ਸਾਈਕਲ ਇੰਡਸਟਰੀ ਜਿਹੜੀ ਕਿ ਤਬਾਹ ਹੋ ਚੁੱਕੀ ਜਾਂ ਹੋ ਰਹੀ ਆ, ਇਹਦਾ ਮੁੱਦਾ ਚੁੱਕਿਆ। ਮੀਤ ਹੇਅਰ ਨੇ ਵੀ ਕੱਲ Punjabi ਦੇ ਵਿੱਚ ਮੁੱਦੇ ਚੁੱਕੇ ਵੀ Punjab ਦੀ ਦੇਣ ਕਿੰਨੀ ਹੈ ਤੇ Punjab ਨੂੰ ਤੁਸੀਂ ਦਰਕਿਨਾਰ ਕਿਵੇਂ ਕੀਤਾ ਹੋਇਆ। ਸੋ ਇਹਨਾਂ ਮੁੱਦਿਆਂ ਦੀ ਗੱਲ ਕੀਤੀ ਆ। ਮਤਲਬ ਇਹ ਆ ਕਿ ਪਾਰਲੀਮੈਂਟ ਦੇ ਵਿੱਚ ਭਾਸ਼ਣ ਜਿਹੜੇ ਉਹ ਜਾਰੀ ਆ, ਪਾਰਲੀਮੈਂਟ ਦੇ ਵਿੱਚ ਬਹਿਸ ਲਗਾਤਾਰ ਜਾਰੀ ਆ। ਆਸ ਕਰਨੀ ਬਣਦੀ ਆ ਕਿ Punjab ਪੱਖੀ ਤੇ ਦੇਸ਼ ਪੱਖੀ ਕੁਝ ਕੁ ਜਿਹੜੇ ਮੁੱਦੇ ਆ, ਕੁਝ ਕੁ ਜਿਹੜੇ ਫੈਸਲੇ ਆ, ਉਹ ਸਰਕਾਰ ਕਰਨ ਵਾਸਤੇ ਮਜਬੂਰ ਹੋਊਗੀ। ਪਰ ਵੇਹਨੇ ਕੀ ਬਣਦਾ। 12 ਮੈਂਬਰ ਪਾਰਲੀਮੈਂਟ ਆ ਜਿਹੜੇ ਪਾਰਲੀਮੈਂਟ ਦੇ ਵਿੱਚ ਸੀਗੇ, 13ਵੇਂ ਯਾਨੀ ਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦਾ ਹਾਲੇ ਤੱਕ ਮੌਕਾ ਨਹੀਂ ਮਿਲਿਆ, ਜਿਹਦੇ ਕਰਕੇ ਆਸ ਕਰਨੀ ਬਣਦੀ ਹੈ ਕਿ ਛੇਤੀ ਛੇਤੀ ਉਹ ਵੀ ਸਹੁੰ ਚੁੱਕ ਲੈਣਗੇ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਹੁਣ Punjab ਦੀ ਗੱਲ ਕਰਦੇ ਹਾਂ ਜੀ। Punjab ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਲਾਡੋਵਾਲ ਟੋਲ ਪਲਾਜ਼ਾ ਬਹੁਤ ਜ਼ਿਆਦਾ ਮੁੱਦਾ ਇਹ ਭਖਿਆ, ਪਰ ਕਿਸਾਨਾਂ ਦੇ ਵੱਲੋਂ ਲਾਡੋਵਾਲ ਜਿਹੜਾ ਟੋਲ ਪਲਾਜ਼ਾ ਬੰਦ ਕਰਨ ਦਾ ਮੁੱਦਾ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਜੀ।
ਬਿਲਕੁਲ ਜੀ ਬਿਲਕੁਲ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ 17ਵਾਂ ਦਿਨ ਹੈਗਾ ਜੀ ਲਾਡੋਵਾਲ ਵਾਲੇ ਟੋਲ ਪਲਾਜ਼ੇ ਨੂੰ ਬੰਦ ਹੋਇਆ। 17 ਦਿਨ ਲਗਾਤਾਰ ਹੋ ਗਏ ਇਸ ਟੋਲ ਪਲਾਜ਼ੇ ਨੂੰ ਬੰਦ ਹੋਇਆ ਤੇ 17 ਦਿਨਾਂ ਦੇ ਵਿੱਚ ਇੱਕ ਪੈਸੇ ਦੀ ਪਰਚੀ ਟੋਲ ਪਲਾਜ਼ਾ ਨੂੰ ਪਾਰ ਕਰਦਿਆਂ ਕਿਸੇ ਦੀ ਨਹੀਂ ਲੱਗੀ। 17 ਦਿਨ ਤੋਂ ਕਿਸੇ ਬੰਦੇ ਦੇ ਉੱਤੇ ਇੱਕ ਪੈਸੇ ਦਾ ਕੋਈ ਬੋਝ ਨਹੀਂ ਪਿਆ। ਤੇ ਜਦੋਂ 17ਵਾਂ ਦਿਨ ਹੋ ਗਿਆ ਤੇ ਪਤਾ ਲੱਗਾ ਜੀ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਦਰਵਾਜ਼ਾ ਖੜਕਾਇਆ ਗਿਆ ਜੀ ਹਾਈ ਕੋਰਟ ਦਾ। Punjab ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਉਹਨਾਂ ਨੇ ਗੱਲ ਕਹੀ ਹੈ ਕਿ 3-4 ਥਾਵਾਂ ਦੇ ਉੱਤੇ ਕਿਸਾਨਾਂ ਨੇ ਟੋਲ ਪਲਾਜ਼ੇ ਬੰਦ ਕੀਤੇ ਆ, ਜਿਹਦੇ ਕਰਕੇ ਸੈਂਕੜੇ ਕਰੋੜ ਰੁਪਈਏ ਦਾ ਹੁਣ ਤੱਕ ਨੁਕਸਾਨ ਹੋ ਚੁੱਕਿਆ। ਤੇ ਹਾਈ ਕੋਰਟ ਨੇ ਅੱਗੋਂ ਇਹ ਗੱਲ ਕਹੀ ਹੈ ਵੀ ਕਿਸਾਨ ਦੀ ਟਰੈਕਟਰ ਤੇ ਟਰਾਲੀ ਦੇ ਉੱਤੇ ਤਾਂ ਟੋਲ ਲੱਗਦਾ ਹੀ ਨਹੀਂ, ਫਿਰ ਇਸ ਕਰਕੇ ਉਹ ਕਿਉਂ ਧਰਨਾ ਲਾ ਰਹੇ ਆ? ਫਿਰ ਉਹਨਾਂ ਨੇ ਗੱਲ ਕਹੀ ਵੀ ਸੂਬੇ ਦੀ ਸਰਕਾਰ ਇਸ ਮਸਲੇ ਦੇ ਉੱਤੇ ਉੱਤਰ ਦੇਵੇ, ਨੋਟਿਸ ਜਾਰੀ ਕੀਤਾ ਗਿਆ ਤੇ 10 ਜੁਲਾਈ ਅਗਲੀ ਤਰੀਕ ਪਾਈ ਗਈ ਹੈ। ਅਸਲ ਦੇ ਵਿੱਚ ਹਰਮਨ ਜੀ ਗੱਲ ਇਹ ਆ ਵੀ ਕਿਸਾਨਾਂ ਨੇ ਆਖਿਆ ਸੀ ਵੀ ਜੇ ਤਾਂ 30 ਜੂਨ ਤੱਕ 30 ਜੂਨ ਤੱਕ ਮਸਲੇ ਦਾ ਹੱਲ ਕੱਢ ਲਿਆ, ਪੁਰਾਣੇ ਰੇਟ ਆ ਜਿਹੜੇ ਉਹ ਲਾਡੋਵਾਲ ਵਾਲੇ ਟੋਲ ਪਲਾਜ਼ਾ ਨੇ ਲਾਗੂ ਕਰਤੇ, ਫਿਰ ਤਾਂ ਠੀਕ ਆ। ਵਧੇ ਹੋਏ ਰੇਟ ਜੇਕਰ ਨਾ ਘਟਾਏ ਗਏ ਤਾਂ ਫਿਰ ਅਸੀਂ 1 ਜੁਲਾਈ ਨੂੰ ਇਹ ਟੋਲ ਪਲਾਜ਼ਾ ਪੱਕੇ ਤੌਰ ਦੇ ਉੱਤੇ ਬੰਦ ਕਰ ਦੇਣਾ, ਪੱਲੀਆਂ ਪਾ ਕੇ ਸਾਰੇ ਕੈਬਨ, ਸਾਰੇ ਦਫ਼ਤਰ ਇਹਨਾਂ ਨੇ ਬੰਦ ਕਰ ਦੇਣੇ ਆ। ਸਰਕਾਰ ਨੇ ਨੈਸ਼ਨਲ ਹਾਈਵੇ ਅਥਾਰਟੀ ਨੇ ਰੇਟ ਘਟਾਏ ਨਹੀਂ ਤੇ ਕਿਸਾਨਾਂ ਨੇ ਪੱਕੇ ਤੌਰ ਦੇ ਉੱਤੇ ਤਾਲਾ ਜੜਤਾ, ਪੱਲੀਆਂ ਪਾ ਕੇ ਉਹਨੂੰ ਬੰਦ ਕਰਤਾ। ਸੋ ਇਸ ਗੱਲ ਕਰਕੇ ਹੁਣ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿਸਾਨਾਂ ਨੇ ਵੀ ਕੋਈ ਗੱਲ ਨਹੀਂ, ਦਰਵਾਜ਼ਾ ਖੜਕਾਇਆ ਤਾਂ ਖੜਕਾਇਆ ਰਵੇ, ਅਸੀਂ ਇੱਥੇ ਬੈਠੇ ਆ, ਸੂਬੇ ਦੀ ਸਰਕਾਰ ਜਿਹੋ ਜਿਹਾ ਫੈਸਲਾ ਕਰੂਗੀ ਅਸੀਂ ਉਸ ਤੋਂ ਬਾਅਦ ਉਹੋ ਜਿਹਾ ਫੈਸਲਾ ਕਰ ਲਾਂਗੇ। ਹੁਣ ਵੱਖ-ਵੱਖ ਇੰਟਰ ਯੂਨੀਅਨਾਂ, ਟਰੱਕ ਯੂਨੀਅਨਾਂ, ਟੈਕਸੀ ਯੂਨੀਅਨਾਂ, ਉਹਨਾਂ ਦੇ ਮੈਂਬਰ ਵੀ ਇੱਥੇ ਆ ਕੇ ਕਿਸਾਨੀ ਦੇ ਪੱਖ ਦੇ ਵਿੱਚ ਖੜੇ ਆ। ਤੇ ਦੇਖੋ, ਫਾਇਦਾ ਹਰ ਰੋਜ਼ 1 ਕਰੋੜ ਰੁਪਈਏ ਤੋਂ ਵੱਧ ਦਾ ਹੋ ਰਿਹਾ ਆਮ ਲੋਕਾਂ ਨੂੰ, ਪਰ ਗੱਲ ਇਹ ਜੀ ਨੁਕਸਾਨ ਆ ਜਿਹੜਾ ਜੇਕਰ ਕੋਈ ਹੁੰਦਾ ਉਹ ਇਕੱਲੀ ਕਿਸਾਨੀ ਦਾ ਹੁੰਦਾ। ਕਿਸਾਨਾਂ ਨੂੰ ਵਿਹਲੜ ਕਹਿੰਦੇ ਆ, ਕਿਸਾਨਾਂ ਨੂੰ ਆਹ ਕਹਿਤਾ, ਕਿਸਾਨਾਂ ਨੂੰ ਉਹ ਕਹਿਤਾ, ਪਰ ਕਿਸਾਨ ਡਟੇ ਹੋਏ ਆ। ਕਿਸਾਨ ਕਹਿੰਦੇ ਵੀ ਭਾਈ ਅਸੀਂ ਇੱਥੋਂ ਜਾਣ ਵਾਲਿਆਂ ਦੇ ਵਿੱਚੋਂ ਨਹੀਂ ਆ, ਅਸੀਂ ਪੰਜੀ ਦਾ ਭੌਣ ਦਿਖਾ ਕੇ ਜਾਵਾਂਗੇ। ਜੇਕਰ ਇਹ ਸਾਡੀ ਮੰਗ ਨਹੀਂ ਮੰਨਦੇ ਤਾਂ ਅਸੀਂ ਵੀ ਇਹਨਾਂ ਦੀ ਭੋਰਾ ਵੀ ਗੱਲ ਨਹੀਂ ਸੁਣਨੀ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਬਾਗੀ ਅਕਾਲੀਆਂ ਦੀ ਗੱਲ ਕਰਦੇ ਹਾਂ ਜੀ, ਉਹ ਜਿਹੜਾ ਧੜਾ ਅਕਾਲ ਤਖਤ ਸਾਹਿਬ ਦੇ ਵਿੱਚ ਪਹੁੰਚਿਆ ਹੈ, ਗਲਤੀਆਂ ਦੇ ਲਈ ਕਹਿੰਦੇ ਮਾਫੀ ਮੰਗੀ ਹੈ ਜੀ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ। ਲੰਘੇ ਕੱਲ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ ਤੇ ਹੋਰ ਬਹੁਤ ਸਾਰੇ ਅਕਾਲੀ ਆਗੂ ਆ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਸਮੇਤ, ਸੁਰਜੀਤ ਸਿੰਘ ਰਖੜਾ ਸਮੇਤ ਅਕਾਲ ਤਖਤ ਸਾਹਿਬ ਦੇ ਉੱਤੇ ਗਏ ਆ। ਇਹਨਾਂ ਨੇ ਉੱਥੇ ਮੱਥਾ ਟੇਕਿਆ ਤੇ ਤੈਅ ਕੀਤੇ ਗਏ ਪ੍ਰੋਗਰਾਮ ਦੇ ਮੁਤਾਬਕ 1 ਜੁਲਾਈ ਨੂੰ ਉੱਥੇ ਜਾ ਕੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮੰਗ ਪੱਤਰ ਸੌਂਪਿਆ, ਜਾਂ ਕਹਿ ਦਈਏ ਆਪਾਂ ਮਾਫੀਨਾਮਾ ਸੌਂਪਿਆ ਆਪਣਾ। ਇਹਦੇ ਵਿੱਚ ਮਾਫੀ ਪੱਤਰ ਦੇ ਵਿੱਚ 4 ਗਲਤੀਆਂ ਦੇ ਲਈ ਮਾਫੀਆਂ ਮੰਗੀਆਂ ਗਈਆਂ। ਇਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜਦੋਂ ਸਾਡੀ ਸਰਕਾਰ ਸੀ ਤੇ ਅਸੀਂ ਵੀ ਅਕਾਲੀ ਦਲ ਦੇ ਵਿੱਚ ਉਦੋਂ ਪੂਰੇ ਬਰਾਬਰ ਦੇ ਭਾਗੀਦਾਰ ਹਾਂ, ਇਹਦੇ ਕਰਕੇ ਅਸੀਂ ਮਾਫੀ ਮੰਗਣ ਆਏ ਹਾਂ। ਪਹਿਲੀ ਗਲਤੀ ਸਾਡੇ ਕੋਲੋਂ ਇਹ ਹੋਈ ਹੈ ਕਿ ਸਲਾਬਤਪੁਰਾ ਦੇ ਵਿੱਚ ਡੇਰਾ ਮੁਖੀ ਨੇ ਗੁਰਮੀਤ ਰਾਮ ਰਹੀਮ ਨੇ, ਉਹ ਕਹਿੰਦੇ ਜੀ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਵਰਗਾ ਸਮਾਂਗ ਰਚਿਆ ਤੇ ਅਸੀਂ ਜਾਂ ਸਾਡੀ ਸਰਕਾਰ ਨੇ ਉਹਨੂੰ ਮਾਫੀ ਦਿੱਤੀ ਵੋਟਾਂ ਦੇ ਚੱਕਰ ਦੇ ਵਿੱਚ, ਤੇ ਸਿੱਖ ਭਾਈਚਾਰੇ ਦੇ ਮਨ ਦੇ ਉੱਤੇ ਡੂੰਘੀ ਸੱਟ ਵੱਜੀ ਆ ਤੇ ਸਾਡੇ ਵੀ ਮਨ ਦੇ ਉੱਤੇ ਇਸ ਗੱਲ ਦਾ ਬੋਝ ਆ, ਇਸ ਕਰਕੇ ਅਸੀਂ ਇਸ ਗੱਲ ਦੀ ਮਾਫੀ ਮੰਗਣ ਆਏ ਆ। ਦੂਜੀ ਗਲਤੀ ਉਹ ਕਹਿੰਦੇ ਜੀ ਜਦੋਂ ਬੇਅਦਬੀ ਹੋਈ ਤਾਂ ਬੇਅਦਬੀ ਦੇ ਮੁੱਦੇ ਦੇ ਉੱਤੇ ਅਸੀਂ ਬਿਲਕੁਲ ਇਨਸਾਫ ਵੇਲੇ ਸਿਰ ਦੇ ਨਹੀਂ ਸਕੇ, ਜਿਹਦੇ ਕਰਕੇ ਅਸੀਂ ਅੱਜ ਮਾਫੀ ਮੰਗਣ ਆਏ ਆ। ਤੀਜੀ ਗਲਤੀ ਉਹ ਕਹਿੰਦੇ ਜੀ ਸਾਡੀ ਸਰਕਾਰ ਦੇ ਮੌਕੇ ਡੀਜੀਪੀ ਬਣਾਇਆ ਗਿਆ ਸੁਮੇਧ ਸੈਣੀ ਨੂੰ, ਜਿਹਦੇ ਉੱਤੇ ਦੋਸ਼ ਆ ਜੀ ਕਿ ਉਹਨੇ ਬੇਕਸੂਰ ਨੌਜਵਾਨਾਂ ਦੇ ਕਤਲ ਬਹੁਤ ਕਰਵਾਏ ਆ, ਇਨਕਾਊਂਟਰ ਬਹੁਤ ਕਰਵਾਏ ਆ। ਸੁਮੇਧ ਸੈਣੀ ਨੂੰ ਨਹੀਂ ਬਣਾਉਣਾ ਚਾਹੀਦਾ ਸੀਗਾ ਜੀ ਡੀਜੀਪੀ। ਉਹ ਕਹਿੰਦੇ ਸਾਡੇ ਕੋਲੋਂ ਵੀ ਇਸ ਗੱਲ ਦੀ ਗਲਤੀ ਹੋਈ ਆ ਤੇ ਇਸ ਕਰਕੇ ਅਸੀਂ ਮਾਫੀ ਮੰਗਣ ਆਏ ਆ। ਚੌਥੀ ਗਲਤੀ ਉਹ ਕਹਿੰਦੇ ਜੀ ਇਜ਼ਹਾਰ ਆਲਮ ਦੀ ਧਰਮ ਪਤਨੀ ਹੈ ਜਿਹੜੀ, ਤੇ ਉਹਨੂੰ ਟਿਕਟ ਦੇ ਕੇ ਤੇ ਅਕਾਲੀ ਦਲ ਦੀ ਰਾਜਨੀਤੀ ਦੇ ਵਿੱਚ ਵਾੜਿਆ ਗਿਆ। ਅਸੀਂ ਇਸ ਗੱਲ ਦੀ ਮਾਫੀ ਮੰਗਣ ਆਏ ਆ। ਸੋ ਉਹਨਾਂ ਨੇ ਜੀ ਚਾਰ ਗਲਤੀਆਂ ਵਾਸਤੇ ਮਾਫੀ ਮੰਗੀ ਆ ਤੇ ਇਹ ਗੱਲ ਕਹੀ ਆ ਕਿ ਅਸੀਂ ਭਾਈ ਇਹ ਮਾਫੀ ਮੰਗਦੇ ਆ, ਇਸ ਕਰਕੇ ਮਾਫੀ ਮੰਗਦੇ ਆ ਤਾਂ ਜੋ ਭਵਿੱਖ ਦੇ ਵਿੱਚ ਸਾਡੇ ਮਨ ਦੇ ਉੱਤੋਂ ਭਾਰ ਹੌਲਾ ਹੋਵੇ। ਉਹਨਾਂ ਨੇ ਇਹ ਗੱਲ ਕਹੀ ਆ ਵੀ ਸੁਖਬੀਰ ਸਿੰਘ ਬਾਦਲ ਨੂੰ ਵੀ ਮਾਫੀ ਮੰਗਣੀ ਚਾਹੀਦੀ ਆ ਜੇਕਰ ਉਹਨਾਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੈ ਤਾਂ। ਤੇ ਨਾਲ ਹੀ ਇਹ ਗੱਲ ਕਹੀ ਹੈ ਵੀ ਜ਼ਰੂਰਤ ਹੈ ਇਸ ਗੱਲ ਦੀ ਕਿ ਅਕਾਲੀ ਦਲ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣ। ਸਾਡੇ ਕੋਲੋਂ ਗਲਤੀਆਂ ਹੋਈਆਂ, ਅਸੀਂ ਮਾਫੀ ਮੰਗੀ ਆ, ਸੁਖਬੀਰ ਬਾਦਲ ਤੋਂ ਗਲਤੀਆਂ ਹੋਈਆਂ, ਉਹ ਆ ਕੇ ਮਾਫੀ ਮੰਗ ਲਵੇ। ਤੇ ਉਸ ਤੋਂ ਅੱਗੇ ਪੱਤਰਕਾਰਾਂ ਨੇ ਪੁੱਛਿਆ ਚੰਦੂ ਮਾਜਰਾ ਹੋਰਾਂ ਨੂੰ ਵੀ ਤੁਸੀਂ ਨਵਾਂ ਅਕਾਲੀ ਦਲ ਬਣਾਓਗੇ? ਉਹ ਕਹਿੰਦੇ ਜੀ ਅਸੀਂ ਨਵਾਂ ਅਕਾਲੀ ਦਲ ਬਿਲਕੁਲ ਨਹੀਂ ਬਣਾਵਾਂਗੇ, ਅਸੀਂ ਪਹਿਲੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਵੇਲੇ ਵੰਡੀਆਂ ਪਾਈਆਂ ਹੋਈਆਂ, ਪਾਟਕ ਪਈ ਹੋਈ ਆ, ਦੋ ਧੜੇ ਬਣੇ ਹੋਏ ਆ। ਇੱਕ ਧੜਾ ਸੁਖਬੀਰ ਬਾਦਲ ਦਾ ਜਿਹੜਾ ਕਿ ਆਪਣੇ ਧੜੇ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਦੂਜਾ ਧੜਾ ਬਾਗੀਆਂ ਦਾ ਜਿਹੜੇ ਕਿ ਇਸ ਵੇਲੇ ਕਹਿ ਰਹੇ ਜੀ ਕਿ ਸੁਖਬੀਰ ਬਾਦਲ ਦੀ ਥਾਂ ਤੇ ਪ੍ਰਧਾਨ ਕੋਈ ਹੋਰ ਹੋਵੇ, ਤੇ ਅਕਾਲੀ ਦਲ ਦੇ ਵਿੱਚ ਆਹੀ ਕੁਝ ਚੱਲੀ ਜਾਂਦਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਬਾਕੀ ਉਹ ਝੁੰਦਾ ਕਮੇਟੀ ਦੀ ਰਿਪੋਰਟ ਕਹਿੰਦੇ ਬਾਗੀ ਧੜੇ ਨੇ ਜਾਰੀ ਕਰ ਦਿੱਤੀ ਹੈ ਜੀ।
ਹਾਂ ਬਿਲਕੁਲ ਜੀ, ਗੱਲ ਇਹ ਆ ਕਿ ਝੁੰਦਾ ਕਮੇਟੀ ਆ ਜਿਹੜੀ ਇਕਬਾਲ ਸਿੰਘ ਝੁੰਦਾ ਦੀ ਕਮੇਟੀ, ਇਹ ਉਦੋਂ ਬਣਾਈ ਗਈ ਸੀ ਜਦੋਂ 2022 ਦੀਆਂ ਚੋਣਾਂ ਦੇ ਵਿੱਚ ਹਾਰ ਮਿਲੀ ਸੀ। 2022 ਦੇ ਵਿੱਚ 117 ਦੇ ਵਿੱਚੋਂ ਸਿਰਫ 3 ਸੀਟਾਂ ਮਿਲੀਆਂ ਅਕਾਲੀ ਦਲ ਨੂੰ। ਉਹਦੇ ਵਿੱਚ ਇੱਕ ਮਜੀਠੀਆ ਦੀ ਘਰਵਾਲੀ ਸੀ, ਇੱਕ ਡਾਕਟਰ ਸੁੱਖੀ MLA ਬਣੇ, ਇੱਕ ਮਨਪ੍ਰੀਤ ਇਆਲੀ ਹੋਰੀ ਬਣੇ। ਤੇ ਇਹ ਜਦੋਂ 3 ਸੀਟਾਂ ਜਿੱਤੀਆਂ ਤੇ ਅਕਾਲੀ ਦਲ ਦੀ ਕਿਰਕਰੀ ਬਹੁਤ ਹੋਈ, ਤਾਂ ਇਹਨਾਂ ਨੇ ਹਾਰ ਦੇ ਕਾਰਨਾਂ ਦੀ ਪੜਤਾਲ ਦੇ ਵਾਸਤੇ ਤੇ ਝੁੰਦਾ ਕਮੇਟੀ ਬਣਾਈ ਸੀ। ਝੁੰਦਾ ਕਮੇਟੀ ਨੇ 117 ਹਲਕਿਆਂ ਦੇ ਵਿੱਚੋਂ 100 ਹਲਕਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਵਿਚਾਰ ਲਏ, ਰਿਪੋਰਟ ਤਿਆਰ ਕੀਤੀ, ਪਰ ਉਸ ਰਿਪੋਰਟ ਨੂੰ ਕਦੇ ਵੀ ਜਨਤਕ ਨਹੀਂ ਕੀਤਾ ਗਿਆ, ਨਾ ਕਦੇ ਲਾਗੂ ਕੀਤਾ ਗਿਆ। ਹੁਣ ਇਸ ਰਿਪੋਰਟ ਵਿਚਲੇ ਕੁਝ ਅੰਸ਼ ਬਾਗੀਆਂ ਦੇ ਵੱਲੋਂ ਵਡਾਲਾ ਤੇ ਚੰਦੂ ਮਾਜਰਾ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਆ। ਇਸ ਰਿਪੋਰਟ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ 2 ਵਾਰ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਪ੍ਰਧਾਨ ਨਹੀਂ ਬਣੂਗਾ। ਇਹਦੇ 'ਚ ਲਿਖਿਆ ਹੋਇਆ ਜੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਆ ਜਿਹੜਾ ਉਹ amritsar ਦੇ ਵਿੱਚ ਹੋਊਗਾ। ਇਹਦੇ 'ਚ ਲਿਖਿਆ ਗਿਆ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਰਿਵਾਰਵਾਦ ਦੀ ਥਾਂ ਕੋਈ ਨਹੀਂ ਹੋਊਗੀ। ਇਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸੋਈ ਨੂੰ ਭੰਗ ਕਰ ਦਿੱਤਾ ਜਾਊਗਾ। ਇਹਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਟਿਕਟਾਂ ਦੀ ਵੰਡ ਵਾਸਤੇ ਪਾਰਲੀਮਾਨੀ ਬੋਰਡ ਦਾ ਗਠਨ ਕੀਤਾ ਜਾਊਗਾ, ਜਿਹੜਾ ਕਿ ਨਿਰਪੱਖ ਤਰੀਕੇ ਦੇ ਨਾਲ ਟਿਕਟਾਂ ਦੀ ਵੰਡ ਕਰੂਗਾ। ਤੇ ਕੁਝ ਕੁ ਇਹਦੇ ਵਿੱਚ ਗੱਲਾਂ ਹੋਰ ਵੀ ਆ ਜਿਹੜੀਆਂ ਕਿ ਗੱਲਾਂ ਕਦੇ ਮੰਨੀਆਂ ਨਹੀਂ ਗਈਆਂ। ਸੋ ਦੇਖਦੇ ਭਾਈ ਕੀ ਬਣਦਾ। ਪਰ ਗੱਲ ਇਹ ਵੀ ਝੁੰਦਾ ਕਮੇਟੀ ਦੀ ਰਿਪੋਰਟ ਵੀ ਜਾਰੀ ਕਰਤੀ ਹੈ, ਨਸ਼ਰ ਕਰਤੀ ਹੈ। ਹੋਰ ਵੀ ਮਸਲੇ ਲਗਾਤਾਰ ਉੱਠ ਉੱਠ ਕੇ ਸਾਹਮਣੇ ਆ ਰਹੇ ਆ। ਅਕਾਲੀ ਦਲ ਦੇ ਉੱਤੇ ਇਹ ਵੇਲਾ ਚੰਗਾ ਨਹੀਂ ਚੱਲ ਰਿਹਾ। ਅਕਾਲੀ ਦਲ ਦੇ ਵਿੱਚ ਨਿੱਤ ਨਵੇਂ ਪਟਾਕੇ ਪਈ ਜਾਂਦੇ ਆ। ਅਕਾਲੀ ਦਲ ਦੇ ਵਿੱਚ ਹਰ ਰੋਜ਼ ਕੁਝ ਨਾ ਕੁਝ ਐਸਾ ਹੁੰਦਾ ਜਿਹੜਾ ਕਿ ਅਕਾਲੀ ਦਲ ਦੇ ਵਿੱਚ ਬਖੇੜਾ ਨਵਾਂ ਖੜਾ ਕਰ ਜਾਂਦਾ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਪਰ ਉਧਰ ਜਿਹੜੀ ਇੱਕ ਹੋਰ ਗੱਲ ਚੱਲ ਰਹੀ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰੀ ਬਣ ਸਕਦੇ ਨੇ, ਕਹਿੰਦੇ ਇਸ ਮਸਲੇ ਦੇ ਉੱਪਰ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਚੁੱਪੀ ਤੋੜੀ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕੱਲ੍ਹ ਜਿਹੜੇ ਇਹ ਬਗਾਵਤ ਕਰਨ ਵਾਲੇ ਅਕਾਲੀ ਆਗੂ ਮਿਲੇ ਆ, ਉਹ ਜਦੋਂ ਮਿਲੇ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ। ਪੱਤਰਕਾਰ ਉਹਨਾਂ ਨੂੰ ਪੁੱਛਦੇ ਸੀਗੇ ਕਿ ਕੀ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣਨ ਜਾ ਰਹੇ ਹੋ ਆਉਂਦੇ ਸਮੇਂ ਦੇ ਵਿੱਚ? ਉਹ ਕਹਿੰਦੇ ਜੀ ਦੇਖੋ, ਮੇਰੇ ਤੱਕ ਕਿਸੇ ਨੇ ਅਪਰੋਚ ਨਹੀਂ ਕੀਤੀ ਹਾਲੇ ਤੱਕ, ਨਾ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਅਕਾਲੀ ਦਲ ਦੀ ਪ੍ਰਧਾਨਗੀ ਸੰਭਾਲੋ। ਪਹਿਲੀ ਗੱਲ ਤਾਂ ਉਹ ਕਹਿੰਦੇ ਜੀ ਕਿ ਅਕਾਲੀ ਦਲ ਨੂੰ ਬੰਦ ਕਮਰਾ ਮੀਟਿੰਗ ਕਰਕੇ ਆਪਣੇ ਜਿਹੜੇ ਨਿੱਜੀ ਮਸਲੇ ਆ ਇਹ ਹੱਲ ਕਰਨੇ ਚਾਹੀਦੇ ਆ। ਸਿੱਖਾਂ ਦੀ ਇੰਨੀ ਵੱਡੀ ਜਮਾਤ, ਸਿੱਖਾਂ ਦੀ ਇੰਨੀ ਵੱਡੀ ਪਾਰਟੀ, ਕੁਰਬਾਨੀਆਂ ਦੇ ਕੇ ਹੋਂਦ ਦੇ ਵਿੱਚ ਆਈ ਹੋਈ ਪਾਰਟੀ ਦੇ ਵਿੱਚ ਇਸ ਤਰੀਕੇ ਦੀ ਪਾਟਕ ਨਹੀਂ ਪੈਣੀ ਚਾਹੀਦੀ। ਉਹ ਕਹਿੰਦੇ ਜੀ ਪਹਿਲੀ ਗੱਲ ਤਾਂ ਮਸਲੇ ਹੱਲ ਕਰ ਲਏ ਜਾਣ ਸਾਰੇ, ਪਰ ਹਾਂ ਜੇਕਰ ਮੇਰੇ ਕੋਲੇ ਸਾਰੀਆਂ ਧਿਰਾਂ ਆਉਣਗੀਆਂ ਚੱਲ ਕੇ ਵੀ ਭਾਈ ਪ੍ਰਧਾਨਗੀ ਤੁਹਾਨੂੰ ਦੇਣੀ ਆ, ਤਾਂ ਮੈਂ ਭਵਿੱਖ ਦੇ ਵਿੱਚ ਵਿਚਾਰ ਕਰ ਸਕਦਾ, ਪਰ ਮੈਂ ਵੰਡੀਆਂ ਦੇ ਵਿੱਚ ਪੈਣ ਦੇ ਵਿੱਚ ਬਿਲਕੁਲ ਯਕੀਨ ਨਹੀਂ ਰੱਖਦਾ, ਮੈਂ ਧੜਿਆਂ ਦੇ ਵਿੱਚ ਪੈਣ ਦੇ ਵਿੱਚ ਬਿਲਕੁਲ ਯਕੀਨ ਨਹੀਂ ਰੱਖਦਾ। ਧੜੇਬੰਦੀ ਤੋਂ ਉੱਪਰ ਉੱਠ ਕੇ ਗੱਲ ਹੋਣੀ ਚਾਹੀਦੀ ਹੈ ਤੇ ਜਿਹੜੇ ਮਸਲੇ ਹੈਗੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਵਿੱਚ ਚੱਲ ਰਹੇ, ਇਹ ਬੰਦ ਕਮਰਾ ਮੀਟਿੰਗ ਨਾਲ ਹੱਲ ਹੋਣੇ ਚਾਹੀਦੇ ਆ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਇਸ ਵੇਲੇ Punjab ਦੇ ਵਿੱਚ ਕਹਿੰਦੇ ਆ ਕਿ ਤਪਸ਼ ਜਿਹੜੀ ਉਹ ਘਟ ਗਈ ਹੈ, ਕਈ ਥਾਵਾਂ ਦੇ ਉੱਪਰ ਮੀਂਹ ਪੈ ਗਿਆ ਜੀ।
ਹਾਂ ਬਿਲਕੁਲ ਜੀ, Punjab ਦੇ ਵਿੱਚ ਤਪਸ਼ ਆ ਜਿਹੜੀ ਉਹ ਘਟ ਗਈ ਹੈ ਤੇ ਕਈ ਥਾਵਾਂ ਤੇ ਮੀਂਹ ਪਿਆ। ਲੰਘੇ ਕੱਲ੍ਹ ਵੀ ਕੋਈ ਥਾਵਾਂ ਤੇ ਮੀਂਹ ਪਿਆ ਤੇ ਆਉਂਦੇ 48 ਘੰਟਿਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਭਵਿੱਖਬਾਣੀ ਹੈਗੀ ਆ। ਸੋ ਮੀਂਹ ਹੋਰ ਕਿੰਨਾ ਕੁ ਪੈਂਦਾ ਇਹਦੇ ਬਾਰੇ ਤਾਂ ਆਪਾਂ ਹੁਣ ਕੁਝ ਕਹਿ ਨਹੀਂ ਸਕਦੇਗੇ, ਪਰ ਇਹ ਆ ਵੀ Punjab ਦੇ ਵਿੱਚ ਮੀਂਹ ਕਈ ਥਾਵਾਂ ਤੇ ਵੱਧ, ਕਈ ਥਾਵਾਂ ਤੇ ਘੱਟ ਜਿਹੜਾ ਪਿਆ, ਉਹਦੇ ਕਰਕੇ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਹੈ। ਗਰਮੀ ਤੋਂ ਰਾਹਤ ਲੋਕਾਂ ਨੂੰ ਜ਼ਰੂਰ ਮਿਲੀ ਹੈ। ਉਹਦਾ ਕਾਰਨ ਇਹ ਆ ਵੀ Punjab ਦੇ ਵਿੱਚ ਗਰਮੀ ਦੇ ਕਰਕੇ ਬਿਜਲੀ ਦੀ ਮੰਗ ਬਹੁਤ ਵਧੀ ਸੀ, 16,000 ਮੈਗਾਵਾਟ ਤੱਕ ਬਿਜਲੀ ਦੀ ਮੰਗ ਚਲੀ ਗਈ ਸੀ ਤੇ ਹੁਣ ਜਦੋਂ ਮੀਂਹ ਪਿਆ ਤੇ ਭਾਵੇਂ ਝੋਨਾ ਲੱਗ ਰਿਹਾ, ਥੋੜ੍ਹਾ ਜਿਹਾ ਏਸੀ ਤੇ ਨਿਰਭਰਤਾ ਘਟੀ ਆ ਵਕਤੀ ਤੌਰ ਦੇ ਉੱਤੇ, ਥੋੜ੍ਹਾ ਜਿਹਾ ਮੋਟਰਾਂ ਵੱਲ ਧਿਆਨ ਘਟਿਆ ਤੇ ਬਿਜਲੀ ਵਿਭਾਗ ਨੂੰ, ਗ੍ਰਿਡਾਂ ਨੂੰ, ਥਰਮਲ ਪਲਾਂਟਾਂ ਨੂੰ ਥੋੜ੍ਹਾ ਜਿਹਾ ਸਾਹ ਆਇਆ। ਸੋ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਹੁਤ ਜ਼ਬਰਦਸਤ ਮੀਂਹ ਪੈ ਸਕਦਾ। ਸੋ ਇਹ ਕਿੰਨਾ ਕੁ ਪੈਂਦਾ, ਕਦੋਂ ਕੁ ਪੈਂਦਾ, ਇਹ ਵਕਤ ਦੱਸੂਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ Punjab ਦੇ ਮੁਲਾਜ਼ਮਾਂ ਨੇ ਕਹਿੰਦੇ jalandhar ਵੱਲ ਕੂਚ ਕਰਨਾ ਸ਼ੁਰੂ ਕਰ ਦਿੱਤਾ ਹੈ ਜੀ।
ਦੇਖੋ ਜੀ, ਉਹਨਾਂ ਨੇ ਇਸ ਕਰਕੇ ਕੀਤਾ ਜੀ ਕੂਚ ਕਰਨਾ ਸ਼ੁਰੂ, ਕਿਉਂਕਿ ਜਦੋਂ ਕਿਤੇ ਵੀ ਚੋਣ ਹੁੰਦੀ ਹੈ ਤਾਂ ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਬਾਕੀ ਵੱਖ-ਵੱਖ ਲੋਕ ਜਿਹੜੇ ਕਿ ਹੱਕੀ ਮੰਗਾਂ ਦੀ ਲੜਾਈ ਲੜਦੇ ਆ, ਉਹਨਾਂ ਨੂੰ ਆਸ ਹੁੰਦੀ ਹੈ ਵੀ ਹੁਣ ਸਰਕਾਰ ਨੂੰ ਜਦੋਂ ਘੇਰਾ ਪਊਗਾ ਤੇ ਫਿਰ ਉਹ ਸਾਡੀਆਂ ਮੰਗਾਂ ਦੇ ਵੱਲ ਗੌਰ ਕਰੂਗੀ। ਕਿਸਾਨ ਵੀ ਇਸ ਮੌਕੇ ਦੇ ਤਾੜ ਦੇ ਵਿੱਚ ਹੁੰਦੇ, ਭਾਲ 'ਚ ਹੁੰਦੇ ਆ ਤੇ ਮੁਲਾਜ਼ਮ ਜਥੇਬੰਦੀਆਂ ਵੀ। ਤੇ ਹੁਣ ਜਦੋਂ jalandhar ਦੀ ਜ਼ਿਮਨੀ ਚੋਣ ਆ, jalandhar ਪੱਛਮੀ ਦੀ, ਜਿਹੜੀ 10 ਜੁਲਾਈ ਨੂੰ ਹੋਣੀ ਹੈ, ਜਿਹਦੇ ਨਤੀਜੇ 13 ਜੁਲਾਈ ਨੂੰ ਆਉਣੇ ਆ, ਉਹਦੇ ਮੱਦੇਨਜ਼ਰ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਲੋਕ ਆ ਜਿਹੜੇ ਉਹ jalandhar ਦੇ ਵੱਲ ਕੂਚ ਕਰ ਰਹੇ, jalandhar ਦੇ ਵੱਲ ਆ ਰਹੇ ਆ।
ਤੇ ਮੁਲਾਜ਼ਮਾਂ ਨੇ ਇਹ ਗੱਲ ਕਹੀ ਆ ਕਿ ਭਾਈ ਸਾਡੀਆਂ ਮੰਗਾਂ ਦੇ ਵੱਲ ਗੌਰ ਨਹੀਂ ਕੀਤੀ, ਕੱਚਿਆਂ ਨੂੰ ਪੱਕੇ ਨਹੀਂ ਕੀਤਾ, ਪੱਕਿਆਂ ਦੀ ਤਨਖਾਹ ਨਹੀਂ ਵਧੀ, ਭੱਤੇ ਨਹੀਂ ਦਿੱਤੇ ਜਾ ਰਹੇ, ਹੋਰ ਵੱਖ-ਵੱਖ ਮੁੱਦੇ ਹੈਗੇ ਆ। ਉਹ ਕਹਿੰਦੇ ਸਾਡੇ ਨਾਲ ਟਾਈਮ ਫਿਕਸ ਕਰਕੇ ਸਰਕਾਰ ਮੰਤਰੀ ਆ ਜਿਹੜੇ ਉਹ ਬਾਅਦ ਚ ਮੁੱਕਰ ਜਾਂਦੇ ਆ। ਇਸ ਗੱਲ ਕਰਕੇ ਉਹ ਕਹਿੰਦੇ ਜੀ ਅਸੀਂ ਹੁਣ ਸੜਕਾਂ ਦੇ ਉੱਤੇ ਆਏ ਆ। jalandhar ਦੇ ਵਿੱਚ ਉਹ ਕਹਿੰਦੇ ਜੀ ਅਸੀਂ ਆਏ ਇਸ ਕਰਕੇ ਆ ਤਾਂ ਜੋ ਸਰਕਾਰ ਦਾ ਅਸਲ ਚਿਹਰਾ ਨੰਗਾ ਕਰ ਸਕੀਏ ਵੀ ਭਾਈ ਇਹ ਸਰਕਾਰ ਉਵੇਂ ਨਹੀਂ ਜਿਵੇਂ ਕਹਿੰਦੀ ਸੀ, ਇਹ ਵੀ ਪਿਛਲੀਆਂ ਸਰਕਾਰਾਂ ਵਰਗੀ ਆ।
ਜੀ, ਤੇ ਟਹਿਣਾ ਸਾਹਿਬ, jalandhar ਚੋਣ ਤੋਂ ਪਹਿਲਾਂ ਕਹਿੰਦੇ ਭਾਟੀਆ ਹੋਰੀ ਆਮ ਆਦਮੀ ਪਾਰਟੀ ਦੇ ਵਿੱਚ ਪਹੁੰਚ ਗਏ ਨੇ ਜੀ।
ਦੇਖੋ ਜੀ, ਉਹਨਾਂ ਦੇ ਜੇ ਸਿਆਸੀ ਸਫ਼ਰ ਦੇਖੀਏ ਤਾਂ ਉਹ ਇਦਾਂ ਹੀ ਥਾਲੀ ਦੇ ਬੈਂਗਣ ਵਾਂਗੂ ਕਦੇ ਉੱਧਰ ਕਦੇ ਉੱਧਰ ਘੁੰਮਦੇ ਰਹੇ ਆ। ਜਿਹੜੇ ਕਮਲਜੀਤ ਸਿੰਘ ਭਾਟੀਆ ਨੇ, ਇਹ ਪਹਿਲਾਂ ਹੁੰਦੇ ਸੀ ਜੀ ਅਕਾਲੀ ਦਲ ਦੇ ਵਿੱਚ, ਅਕਾਲੀ ਦਲ ਨੂੰ ਛੱਡ ਕੇ ਇਹ ਆ ਗਏ ਜੀ ਆਮ ਆਦਮੀ ਪਾਰਟੀ 'ਚ, ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲੇ ਗਏ ਬੀਜੇਪੀ ਦੇ ਵਿੱਚ, ਬੀਜੇਪੀ ਨੂੰ ਛੱਡ ਕੇ ਹੁਣ ਫਿਰ ਆ ਗਏ ਆਮ ਆਦਮੀ ਪਾਰਟੀ 'ਚ। ਯਾਨੀ ਕਿ ਜੋ ਕੁਝ ਅਸੀਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੱਖ-ਵੱਖ ਨੇਤਾਵਾਂ ਦੇ ਰੂਪ ਦੇ ਵਿੱਚ ਵੇਖਦੇ ਰਹੇ ਹਾਂ, ਕਦੇ ਕੋਈ ਕਿੱਧਰ ਨੂੰ ਪਲਟੀ ਮਾਰ ਗਿਆ, ਕਦੇ ਕੋਈ ਕਿੱਧਰ ਨੂੰ ਪਲਟੀ ਮਾਰ ਗਿਆ, ਉਹ ਪਲਟੀਆਂ ਮਾਰਨ ਵਾਲਿਆਂ ਦੇ ਵਿੱਚ ਇੱਕ ਭਾਟੀਆ ਸਾਹਿਬ ਵੀ ਸ਼ਾਮਲ ਹੋ ਗਏ ਆ। ਸੋ ਇਹ ਦੁੱਖ ਦੀ ਗੱਲ ਹੈ ਵੀ ਭਾਈ ਸਾਡੇ ਦੇਸ਼ ਦੀ ਰਾਜਨੀਤੀ ਦਾ ਸਟੈਂਡਰਡ ਹੀ ਕੋਈ ਨਹੀਂ, ਕਿਸੇ ਦਾ ਸਟੈਂਡ ਹੀ ਕੋਈ ਨਹੀਂ, ਕੋਈ ਕਿੱਧਰ ਨੂੰ ਹੋ ਕਿੱਧਰ ਨੂੰ। ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਗਏ ਸੀ ਭਾਟੀਆ ਸਾਹਿਬ, ਆਮ ਆਦਮੀ ਪਾਰਟੀ ਨੇ ਕਿਹਾ ਸੀ ਇਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਮਜ਼ਬੂਤ ਹੋ ਗਈ। ਜਦੋਂ ਛੱਡ ਕੇ ਗਏ ਤੇ ਇਹ ਚਲੇ ਗਏ ਸੀਗੇ ਜਦੋਂ ਬੀਜੇਪੀ ਦੇ ਵਿੱਚ, ਬੀਜੇਪੀ ਕਹਿੰਦੀ ਇਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਮਜ਼ਬੂਤ ਹੋ ਗਈ। ਹੁਣ ਬੀਜੇਪੀ ਨੂੰ ਛੱਡ ਕੇ ਫਿਰ ਚਲੇ ਗਏ ਪਹਿਲਾਂ ਵਾਲੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ 'ਚ, ਉਹ ਕਹਿੰਦੇ ਜੀ ਇਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਮਜ਼ਬੂਤ ਹੋ ਗਈ। ਇਹ ਇੱਕ ਡਰਾਮਾ, ਡਰਾਮੇ ਤੋਂ ਬਿਨਾਂ ਹੋਰ ਕੁਝ ਨਹੀਂ ਗਾ। ਹੈਰਾਨੀ ਹੁੰਦੀ ਹੈ, ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ Punjab ਦੇ ਨੇਤਾਵਾਂ ਦਾ ਸਟੈਂਡ ਕੋਈ ਨਹੀਂ। ਉੱਦਾਂ ਇਹ ਕਹਿਣਗੇ ਸਟੈਂਡ ਰੱਖਣਾ ਚਾਹੀਦਾ, ਵੋਟਰ ਨੂੰ ਐ ਕਰਨਾ ਚਾਹੀਦਾ, ਅਸੀਂ ਹਲਕੇ ਲਈ ਆਹ ਕੁਝ ਕਰਾਂਗੇ, ਪਰ ਸਾਰੇ ਆਪਣੇ ਢਿੱਡ ਦੇ ਸਕੇ ਆ। ਕਿਸੇ ਨੂੰ ਕਿਸੇ ਨਾਲ ਇੱਕ ਪੈਸੇ ਦਾ ਕੋਈ ਪਿਆਰ ਨਹੀਂ ਗਾ, ਕੋਈ ਕਿਸੇ ਦੇ ਪ੍ਰਤੀ ਕੋਈ ਸਮਰਪਿਤ ਨਹੀਂ ਗਾ, ਸਾਰੇ ਆਪਦੇ ਜੁਗਾੜ ਦੀ ਕੋਸ਼ਿਸ਼ ਦੇ ਵਿੱਚ ਹੈਗੇ ਆ।
ਜੀ, ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਸਾਰੇ ਹੀ ਆਪਦੀ ਜੁਗਾੜ ਦੀ ਕੋਸ਼ਿਸ਼ ਦੇ ਵਿੱਚ ਨੇ ਤੇ ਲੋਕਾਂ ਨੂੰ ਭਾਸ਼ਣ ਜਿਹੜੇ ਨੇ ਉਹ ਵੱਡੇ ਵੱਡੇ ਦਿੱਤੇ ਜਾਂਦੇ ਨੇ। ਖੈਰ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।